ਟਰੰਪ ਐਡਮਿਨਿਸਟ੍ਰੇਸ਼ਨ ਜਾਂ ਵੈਸਟਰਨ ਜਿਹੜੇ ਕੰਟਰੀਜ਼ ਨੇ ਜਾਂ ਅਮਰੀਕਾ ਮੁਕੰਮਲ ਤੌਰ ਦੇ ਉੱਤੇ ਉਹਨਾਂ ਪਾਣੀਆਂ ਦੇ ਉੱਤੇ, ਸਮੁੰਦਰ ਦੇ ਤੇ ਉਹਨਾਂ ਦੇ ਵਪਾਰਕ ਰਸਤਿਆਂ ਦੇ ਉੱਤੇ ਮੁਕੰਮਲ ਤੌਰ ਦੇ ਉੱਤੇ ਕਾਬਜ਼ ਆ, ਅਸਿੱਧੇ ਤਰੀਕੇ ਨਾਲ ਹਾਲ ਦੀ ਘੜੀ, ਇਨਡਾਇਰੈਕਟਲੀ। ਪਰ ਡਾਇਰੈਕਟ ਕਾਬਜ਼ ਤਾਂ ਹੋ ਸਕਦਾ ਜੇ ਖਾਲਿਸਤਾਨ ਬਣਦਾ। ਸੋ ਸਿੱਖਾਂ ਨੂੰ ਆਜ਼ਾਦੀ ਮਿਲਦੀ ਹੈ ਤੇ ਅਮਰੀਕਾ ਨੂੰ ਵਪਾਰ ਮਿਲਦਾ। ਸਿੱਖ ਆਜ਼ਾਦ ਹੁੰਦੇ ਨੇ ਕਿਉਂਕਿ ਸਿੱਖਾਂ ਦੇ ਖਾਸੇ 'ਚ ਠੱਗੀ ਨਹੀਂ ਹੈਗੀ, ਚੋਰੀ ਨਹੀਂ ਹੈਗੀ। ਸਿੱਖਾਂ ਦੇ ਖਾਸੇ ਦੇ ਵਿੱਚ ਲੁੱਟ ਨਹੀਂ ਹੈ। ਇਸ ਕਰਕੇ ਸਿੱਖ ਨੇ ਜਿਹੜੇ ਪੂਰੀ ਦੁਨੀਆ ਨੂੰ ਸੂਟ ਕਰਦੇ ਨੇ ਵਪਾਰਕ ਤੌਰ ਦੇ ਉੱਤੇ। ਸੋ ਇਸ ਕਰਕੇ ਸਾਡੀ ਆਜ਼ਾਦੀ ਦੀ ਸੰਭਾਵਨਾ ਅਸੀਂ ਟ੍ਰੇਡ ਵਾਰ ਚੋਂ ਵੀ ਦੇਖਦੇ ਹਾਂ, ਦੂਜੀਆਂ ਜੰਗਾਂ ਦੇ ਵਿੱਚੋਂ ਵੀ ਦੇਖਦੇ ਹਾਂ, ਅਸੀਂ ਟ੍ਰੇਡ ਵਾਰ ਚੋਂ ਵੀ ਦੇਖਦੇ ਹਾਂ। ਜੇ ਟ੍ਰੇਡ ਵਾਰ ਦੂਜੀ ਵਰਲਡ ਵਾਰ ਦੇ ਵਿੱਚ ਕਨਵਰਟ ਹੁੰਦੀ ਹੈ ਤਾਂ ਉਹਦੇ ਚੋਂ ਵੀ ਅਸੀਂ ਖਾਲਿਸਤਾਨ ਦੇਖਦੇ ਹਾਂ। ਤੇ ਇਹ ਰਸਤਾ ਤਾਂ ਗੁਰੂ ਗ੍ਰੰਥ ਸਾਹਿਬ ਦੇ ਰਾਹੀਂ ਆ ਰਿਹਾ ਸਾਨੂੰ। ਸੋ ਇਹਦੇ ਚੋਂ ਅਸੀਂ ਲਗਾਤਾਰ ਹੱਲ ਨੇ ਜਿਹੜੇ ਤਲਾਸ਼ ਨੇ, ਉਹ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਜੇ ਟ੍ਰੇਡ ਮਾਰਕੀਟ ਆ, ਜਿਹੜੀ ਐਗਰੀਕਲਚਰ ਸੈਕਟਰ ਆ, ਜੇ ਓਪਨ ਹੁੰਦਾ ਮੰਨ ਲਓ, ਉਹਦੇ ਨਾਲ ਬਾਣੀਆ ਮਰ ਜੂਗਾ, ਬਾਣੀਆ ਖਤਮ ਉਸੇ ਦਿਨ ਤੋਂ, ਕਿਉਂਕਿ ਬਾਣੀਏ ਨੇ ਲੁੱਟ ਮਚਾਈ ਹੋਈ ਹੈ ਨਾ ਉੱਥੇ। ਤੇ ਉਹਦੇ ਨਾਲ ਮਿਡਲਮੈਨ ਵੀ ਖਤਮ ਹੈ, ਜਿਹੜਾ ਆੜ੍ਹਤੀ ਆ ਖਤਮ ਹੈ, ਜਿਹੜੇ ਛੋਟੇ ਫਾਰਮਰ ਨੇ ਉਹ ਵੀ ਖਤਮ ਹੋਣਗੇ ਉਹਦੇ ਨਾਲ। ਸੋ ਸਾਨੂੰ ਇਮੀਡੀਏਟਲੀ, ਤੁਰੰਤ, ਇਹ ਦਸਤਕ ਆ ਜਿਹੜਾ ਹਾਵਰਡ ਲੁਟਨਿਕ ਦਾ ਜਿਹੜਾ ਸਟੇਟਮੈਂਟ ਆ ਨਾ, ਇਹ ਦਸਤਕ ਆ, ਨੌਕ ਨੌਕ ਆ ਕਿ ਪੰਜਾਬ ਦੇ ਸਿੱਖ, ਪੰਜਾਬ ਦੇ ਕਿਸਾਨ ਜੇ ਆਰਗੇਨਾਈਜ਼ ਹੋ ਜਾਣ ਹੁਣ, ਇਹ ਸਹੀ ਸਮਾਂ। ਇਹਨਾਂ ਨੂੰ ਆਰਗੇਨਾਈਜ਼ ਕਿਹਨੇ ਕਰਨਾ? ਕਿਸਾਨ ਯੂਨੀਅਨਾਂ ਨੇ। ਕਿਸਾਨ ਯੂਨੀਅਨ ਕਿਹਦੇ ਆਖੇ ਤੇ ਕੰਮ ਕਰ ਰਹੀ ਹੈ? ਕੌਣ ਉਹਨਾਂ ਨੂੰ ਚਲਾ ਰਿਹਾ? ਕਿਸਾਨ ਯੂਨੀਅਨ ਜਿੰਨੀਆਂ ਹੈਗੀਆਂ ਨੇ, ਸਟੇਟ ਰਨ ਕਰਦੀ ਆ ਉਹਨਾਂ ਨੂੰ, ਸਟੇਟ ਦੇ ਖੁਫੀਆ ਮਹਿਕਮੇ ਦੇ ਆਫੀਸਰ ਰਨ ਕਰਦੇ ਨੇ ਸਾਰੀਆਂ ਨੂੰ। ਸੋ ਕੀ ਮੈਂ ਤਾਂ ਹੀ ਬੇਨਤੀ ਕੀਤੀ ਹੈ ਕਿ ਇਹ ਜਿਹੜਾ ਸਾਡਾ ਪ੍ਰੋਗਰਾਮ ਹੈ, ਇਹ ਕਿਸਾਨਾਂ ਤੱਕ ਜ਼ਰੂਰ ਪਹੁੰਚਣਾ ਚਾਹੀਦਾ, ਸਿੱਖ ਲੀਡਰਸ਼ਿਪ ਤੱਕ ਜ਼ਰੂਰ ਪਹੁੰਚਣਾ ਚਾਹੀਦਾ, ਤਾਂ ਕਿ ਉਹ ਆਪਸ ਦੇ ਵਿੱਚ ਕਿਸਾਨਾਂ ਦੇ ਨਾਲ ਬੈਠ ਕੇ ਗੱਲਬਾਤ ਕਰਨ। ਤੇ ਸਾਡੇ ਬਹੁਤ ਸਾਰੇ ਵੀਰ ਜਿਹੜੇ ਪੰਜਾਬ ਦੇ ਨੇ, ਕਿਸਾਨ ਨੇ, ਫਾਰਮਿੰਗ ਕਰਦੇ ਨੇ, ਉਹਨਾਂ ਤੱਕ ਤਾਂ ਇਹ ਪ੍ਰੋਗਰਾਮ ਪਹੁੰਚ ਹੀ ਜਾਣਾ। ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਇਹਨੂੰ ਅੱਗੇ ਲੈ ਕੇ ਜਾਣ ਉਹ। ਸੋ ਇਹ ਜਿਹੜਾ ਹੈ ਨਵਾਂ ਮਾਡਲ ਉੱਥੇ ਨਿਊ ਵਰਲਡ ਆਰਡਰ ਦਾ ਲਾਗੂ ਹੋਣ ਵਾਲਾ, ਐਗਰੀਕਲਚਰ ਸੈਕਟਰ ਹੈ ਜਿਹੜਾ ਖੁੱਲ੍ਹਣ ਵਾਲਾ ਉੱਥੇ ਉਸ ਖਿੱਤੇ, ਪੂਰੇ ਦੁਨੀਆ ਦੇ ਵਿੱਚ।